ਰਜਿੰਦਰਾ ਹਸਪੀਟਲ ਪਟਿਆਲਾ ਦੀ ਪਿਛਲੇ ਦਿਨੀ ਵੀਡੀਓ ਵਾਇਰਲ ਹੁੰਦੀ ਆ।
ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ।
ਜੇ ਰਜਿੰਦਰਾ ਹਸਪੀਟਲ 'ਚ ਐਡੀ ਮੰਦਭਾਗੀ ਗੱਲ ਹੋ ਸਕਦੀ ਹੈ ਤਾਂ ਤਾਂ ਸਰਕਾਰ ਦਾ ਭੱਠਾ ਹੀ ਬੈਠਾ ਹੋਇਆ ਹੈ। ਡਾਕਟਰ ਬਲਵੀਰ ਸਿੰਘ ਆਪ ਡਾਕਟਰ ਨੇ, ਡਾਕਟਰ ਆਪ ਕੀ ਬਿਆਨ ਦੇ ਰਿਹਾ ਵੀ ਸਾਡਾ ਡਾਕਟਰ ਘਬਰਾ ਗਿਆ।
ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ।
ਤੂੰ ਯਾਰ ਆਪ ਡਾਕਟਰੀ ਪੇਸ਼ੇ ਦਾ, ਤੇਰੇ ਸ਼ਹਿਰ ਦਾ ਹਸਪੀਟਲ ਇੱਕ ਨਾਮਵਰ ਹਸਪੀਟਲ, ਇਹ ਹਾਲਾਤ ਨੇ, ਆਮ ਹਸਪੀਟਲਾਂ 'ਚ ਕੀ ਹੁੰਦਾ ਹੋਊਗਾ? ਜਦ ਕਿ ਡਾਕਟਰ ਇੱਕ ਇਹੋ ਜਿਹਾ ਪੇਸ਼ੇਵਰ ਬੰਦਾ ਜਿਹੜਾ ਕਿਸੇ ਵੀ ਹਾਲਤ 'ਚ ਘਬਰਾਉਂਦਾ ਨਹੀਂ, ਉਹਨਾਂ ਨੂੰ ਸਿਖਲਾਈ ਉਹ ਜਿਹੀ ਦਿੱਤੀ ਜਾਂਦੀ ਹੈ। ਉਹ ਤਾਂ ਅਸੀਂ ਐਡੇ ਐਡੀਆਂ ਗੱਲਾਂ ਕਰਦੇ ਹੋ, ਅਸੀਂ ਐਡੇ ਐਡੇ ਹਸਪੀਟਲ ਬਣਾ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ, ਥੋਤੋਂ ਜਿਹੜੇ ਪੁਰਾਣੇ ਨਾਮਵਰ ਹਸਪੀਟਲ ਹੈ ਉਹਨਾਂ ਦਾ ਤੁਸੀਂ ਸੱਤਿਆਨਾਸ਼ ਕਰ ਰਹੇ ਹੋ। ਪਰ ਇਹਨਾਂ ਨੇ ਆਪਣੇ ਗੱਫੇ ਵੀ ਲੈਣੇ ਨੇ। ਉਹ ਜੇ ਹੁਣ ਇਹ ਸਰਕਾਰੀ ਹਸਪੀਟਲ 'ਚ ਸਾਰਾ ਮੇਨਟੇਨ ਕਰ ਦੇਣਗੇ, ਉੱਦਣ ਹੀ ਇਹਨਾਂ ਨੂੰ ਪ੍ਰਾਈਵੇਟ ਵਾਲਿਆਂ ਨੇ ਜਿਹੜੇ ਇਹਨਾਂ ਨੂੰ ਫੰਡ ਦਿੰਦੇ ਨੇ ਇਲੈਕਸ਼ਨ 'ਚੋਂ ਬੰਦ ਕਰ ਦੇਣਾ। ਇਹਨਾਂ ਨੂੰ ਤਾਂ ਅੱਜ ਛੱਬੀ ਜਨਵਰੀ ਸੀ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਸੀ ਉਹ ਡਾਕਟਰ ਦਾ। ਮੈਨੂੰ ਐਂ ਲੱਗਦਾ ਜਾਂ ਤਾਂ ਉਹ ਡਾਕਟਰ ਦੀ ਬਦਲੀ ਕਰ ਦੇਣਗੇ ਜਾਂ ਡਾਕਟਰ ਨੂੰ ਲਾਈਨ ਹਾਜ਼ਰ ਕਰਕੇ ਉਹਨੂੰ ਸਜ਼ਾ ਪੱਕੀ ਹੈ। ਜੇ ਡਾਕਟਰ ਬਲਬੀਰ ਸਿੰਘ ਨੇ ਉਸ ਡਾਕਟਰ ਤੇ ਕੋਈ ਇਹੋ ਜਿਹੀ ਕਾਰਵਾਈ ਕਰ ਕੀਤੀ ਨਾ, ਜਾਂ ਉਹਦੀ ਬਦਲੀ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਉਹਨੂੰ ਕੋਈ ਇਹੋ ਜਿਹਾ ਕੀਤਾ, ਤਾਂ ਪੰਜਾਬ ਦੇ ਲੋਕ ਅੱਜ ਇਹਨਾਂ ਜੁੱਤੀਆਂ ਲੈ ਕੇ ਇਹਨਾਂ ਦੇ ਮਗਰ ਪੈਣ ਵਾਲੇ ਨੇ। ਡਾਕਟਰ ਬਲਬੀਰ ਸਿੰਘ ਆਪਦੀ ਸਰਕਾਰ ਦੀ ਨਾਕਾਮੀ ਨੂੰ ਲੁਕਾਉਂਦੇ ਹੋਏ ਆਪਦੇ ਕਲੀਗ ਡਾਕਟਰ ਤੇ ਐਡਾ ਬਲੇਮ ਪਾ ਰਹੇ ਨੇ। ਅੱਧੇ ਅੱਧੇ ਘੰਟੇ ਬਾਅਦ, ਪੰਦਰਾਂ ਪੰਦਰਾਂ ਮਿੰਟ ਬਾਅਦ ਲਾਈਟ ਜਾਂਦੀ ਰਹੀ। ਉਹ ਮਰੀਜ਼ ਦਾ ਪੇਟ ਖੁੱਲ੍ਹਿਆ ਪਿਆ, ਉਹ ਫੇਰ ਵੀ ਮਰੀਜ਼ ਨੂੰ ਹੈਂਡਲ ਕਰ ਰਿਹਾ। ਉਸ ਤੋਂ ਬਾਅਦ ਫੇਰ ਵੀ ਉਹਨੇ ਮਰੀਜ਼ ਦਾ ਆਪਰੇਸ਼ਨ ਕੀਤਾ। ਪਹਿਲੀ ਵਾਰ ਨਹੀਂ ਹੋਇਆ ਰਜਿੰਦਰਾ ਹਸਪੀਟਲ 'ਚ ਲਾਈਟ ਗਈ ਹੈ। ਪਹਿਲਾਂ ਐਮਰਜੈਂਸੀ 'ਚ ਡੇਢ ਡੇਢ ਘੰਟਾ ਲਾਈਟ ਬੰਦ ਰਹੀ, ਉਹ ਕੋਈ ਕਿਉਂ ਨਹੀਂ ਬੋਲਿਆ? ਜਦੋਂ ਪੱਤਰਕਾਰਾਂ ਤੁਹਾਡੇ ਵਰਗੇ ਵੀਰ ਨੇ ਜਾ ਕੇ ਉੱਥੇ ਦੀ ਮੈਨੇਜਮੈਂਟ ਨੂੰ ਪੁੱਛਿਆ ਤਾਂ ਗੋਲਮੋਲ ਜਵਾਬ ਦਿੰਦੇ ਸੀ ਵੀ ਲਾਈਟ ਤਾਂ ਗਈ ਓ ਨਹੀਂ ਜੀ।
ਕੋਈ ਐਕਸੀਡੈਂਟ ਹੁੰਦਾ, ਕੋਈ ਆਪਾਂ ਨੇ ਇਲਾਜ ਕਰਵਾਉਣਾ, ਫੇਰ ਵੀ ਕਈ ਵਾਰੀ ਅਗਲਾ ਇਹ ਗੱਲ ਕਹਿੰਦਾ ਕਿ ਪ੍ਰਾਈਵੇਟ 'ਚ ਕਰਾਓ ਜੀ, ਸਰਕਾਰੀ ਵਾਲੇ ਕੁਤਾਹੀ ਕਰ ਜਾਂਦੇ ਨੇ। ਸਰਕਾਰੀ ਪਹਿਲਾਂ ਹੀ ਬਦਨਾਮ ਹੋਈ ਪਈ ਹੈ।
ਆਮ ਜਦੋਂ ਅਸੀਂ ਮਰੀਜ਼ ਨਾ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਜਾਂਦੇ ਹਾਂ, ਉਹਦਾ ਵੀਹ ਵੀਹ ਮਿੰਟ ਬਾਅਦ, ਅੱਧੇ ਅੱਧੇ ਘੰਟੇ ਬਾਅਦ ਟੈਸਟ ਹੁੰਦੇ ਨੇ। ਇੱਥੇ ਤਾਂ ਹਸਪੀਟਲਾਂ 'ਚ ਜਾ ਕੇ ਸਰਕਾਰ 'ਚ ਸੁੱਟ ਦੋ, ਇਹ ਕਹਿੰਦੇ ਨੇ ਵੀ ਕੱਲ੍ਹ ਨੂੰ ਆਉਣਗੇ ਜੀ ਡਾਕਟਰ ਜਾਂ ਸਵੇਰੇ ਆਉਣਗੇ। ਐਕਸੀਡੈਂਟ ਹੋ ਜੇ ਜਾਂ ਕੋਈ ਬਿਮਾਰ ਹੋ ਜੇ, ਜੇ ਅਗਲਾ ਪੁੱਛਦਾ ਵੀ ਯਾਰ ਕਿਹੜੇ ਹਸਪੀਟਲ 'ਚ ਹੈ, ਜੇ ਅਸੀਂ ਕਹਿ ਦਈਏ ਨਾ ਰਜਿੰਦਰਾ ਹਸਪੀਟਲ 'ਚ ਹੈ ਜਾਂ ਸਰਕਾਰੀ ਹਸਪੀਟਲ 'ਚ ਹੈ, ਤਾਂ ਲੋਕ ਹੋਰ ਹੀ ਨਿਗਾਹ ਨਾਲ ਦੇਖਦੇ ਨੇ, ਪਤਾ ਨਹੀਂ ਯਾਰ ਇਹ ਆਪਦੇ ਮਰੀਜ਼ ਦੀ ਕੇਅਰ ਨਹੀਂ ਕਰਦੇ, ਉੱਥੇ ਮਰਨ ਵਾਸਤੇ ਲੈ ਗਏ। ਜਦ ਕਿ ਜੇ ਅਸੀਂ ਐਂ ਕਹਿ ਦਈਏ ਵੀ ਅਸੀਂ ਪ੍ਰਾਈਵੇਟ ਹਸਪੀਟਲ 'ਚ ਹਾਂ, ਤਾਂ ਉੱਥੋਂ ਲੱਗਦਾ ਵੀ ਹਾਂ ਯਾਰ ਇਹ ਡਾਕਟਰ ਇਹ ਆਪਦੇ ਮਰੀਜ਼ ਦੀ ਕੇਅਰ ਕਰਦੇ ਨੇ। ਤੁਸੀਂ ਐਂ ਦੇਖੋ, ਜੇ ਆਪਾਂ ਕਹਿ ਦਈਏ ਸਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ, ਉਹ ਕਹਿਣਗੇ ਯਾਰ ਇਹ ਤਾਂ ਫਿਰ ਕੀੜਾ ਪੜ੍ਹਾਉਂਦੇ ਹੋਣਗੇ।
ਮਾਨ ਸਾਹਿਬ ਦਾ ਤਾਂ ਜਿਹੜਾ ਉਹ ਕਹਿੰਦੇ ਨੇ ਨਾ, ਉਹ ਤੋਂ ਤਾਂ ਐਂ ਡਰ ਲੱਗਦਾ ਵੀ ਇਹਨੇ ਆਹ ਮੁੱਦਾ ਛੇੜ ਲਿਆ, ਇਹ ਤਾਂ ਹੁਣ ਇਹਨੇ ਕਰਦਾ ਹੀ ਨਹੀਂ। ਉਹਨੇ ਸਿੱਖਿਆ ਤੇ ਸਿਹਤ ਦਾ ਕੀਤਾ ਸਭ ਤੋਂ ਮਾੜਾ ਹਾਲ ਹੈ। ਹੈਰਾਨਗੀ ਦੀ ਗੱਲ ਹੈ, ਫਰੀਦਕੋਟ ਦੇ ਪਹਿਲੀ ਵਾਰ ਹੋਇਆ ਸਕੂਲ 'ਚ ਪੜ੍ਹਦੇ ਜਵਾਕ ਟੈਂਕੀ ਤੇ ਚੜ੍ਹੇ ਨੇ ਵੀ ਸਾਡੇ ਕੋਈ ਟੀਚਰ ਨਹੀਂ ਹੈਗਾ, ਸਾਡੇ ਕੋਈ ਪ੍ਰਿੰਸੀਪਲ ਨਹੀਂ, ਸਾਡੇ ਇੱਕ ਸਕੂਲ 'ਚ ਕੋਚ ਹੈ ਉਹ ਅੱਗੇ ਪਿਆ ਰਹਿੰਦਾ। ਇਹ ਤਾਂ ਕਹਿੰਦਾ ਸੀ ਸਾਡੀ ਸਰਕਾਰ ਬਣਾਓ, ਅਸੀਂ ਧਰਨੇ ਨਹੀਂ ਲੱਗਣ ਦਿੰਦੇ। ਹਰ ਮਹਿਕਮਾ ਧਰਨੇ ਤੇ ਬੈਠਾ ਅੱਜ। ਪਹਿਲਾਂ ਹੀ ਲੋਕ ਸਰਕਾਰੀ ਚੀਜ਼ਾਂ ਤੋਂ ਤਾਂ ਪਹਿਲਾਂ ਹੀ ਡਰ ਰਹੇ ਨੇ, ਲੋਕ ਹੋਰ ਸਰਕਾਰੀ ਹਸਪਤਾਲਾਂ 'ਚ ਜਾਣੋਂ ਬੰਦ ਕਰ ਦੇਣਗੇ, ਹੁਣ ਕਿਸੇ ਨੇ ਆਪਰੇਟ ਨਹੀਂ ਕਰਾਉਣਾ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵੱਡੇ ਸਰਕਾਰੀ ਹਸਪਤਾਲ ਜਾਣੀ ਕਿ ਰਜਿੰਦਰਾ ਹਸਪੀਟਲ ਪਟਿਆਲਾ ਦੀ ਪਿਛਲੇ ਦਿਨੀ ਵੀਡੀਓ ਵਾਇਰਲ ਹੁੰਦੀ ਆ। ਵੀਡੀਓ ਵਾਇਰਲ ਕੀ ਹੁੰਦੀ ਆ ਕਿ ਡਾਕਟਰ ਆਪਰੇਸ਼ਨ ਕਰ ਰਹੇ ਹੁੰਦੇ ਨੇ, ਲਾਈਟ ਭੱਜਦੀ ਆ। ਲਾਈਟ ਭੱਜਣ ਤੋਂ ਬਾਅਦ ਇੱਕ ਨੌਜਵਾਨ ਡਾਕਟਰ ਆ ਜਿਹੜਾ ਉਹ ਲਾਈਵ ਹੁੰਦਾ। ਲਾਈਵ ਹੋਣ ਤੋਂ ਬਾਅਦ ਕਹਿੰਦਾ ਕਿ ਇਹ ਹਾਲਾਤ ਨੇ ਰਜਿੰਦਰਾ ਹਸਪੀਟਲ ਦੇ। ਪਰ ਉਸ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਦਾ ਬਿਆਨ ਆਉਂਦਾ, ਬਲਵੀਰ ਸਿੰਘ ਸਿਹਤ ਮੰਤਰੀ ਨੇ, ਉਹਨਾਂ ਦਾ ਬਿਆਨ ਆਉਂਦਾ ਕਿ ਕੁਝ ਨਹੀਂ ਹੋਇਆ, ਬਿਲਕੁਲ ਸਹੀ ਹੋਇਆ, ਜਿਹੜੀਆਂ ਵੀ ਘਾਟਾਂ ਹੋਣਗੀਆਂ ਉਹ ਕੱਢੀਆਂ ਜਾਣਗੀਆਂ, ਪਰ ਕੋਈ ਦਿੱਕਤ ਨਹੀਂ। ਜਿਹੜਾ ਡਾਕਟਰ ਸੀ ਉਹ ਨੌਜਵਾਨ ਡਾਕਟਰ ਸੀ, ਉਹ ਘਬਰਾ ਗਿਆ। ਡਾਕਟਰ ਘਬਰਾਇਆ ਜਦ ਕਿ ਡਾਕਟਰ ਨੇ ਕਿਸੇ ਜਨਰੇਟਰ ਵਾਲੇ ਨੂੰ ਫੋਨ ਕਰਨਾ ਸੀ। ਇੱਥੋਂ ਤੱਕ ਡਾਕਟਰ ਬਲਵੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਦਾ ਵੀ ਬਿਆਨ ਆਇਆ। ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਨੇ ਹੋ ਰਹੀਆਂ ਨੇ ਕਿ ਕਿਵੇਂ ਦੇ ਹਾਲਾਤ ਨੇ ਸਰਕਾਰੀ ਹਸਪਤਾਲ 'ਚ, ਜੇ ਕੋਈ ਘਾਟ ਸੀ ਤਾਂ ਡਾਕਟਰ ਨੂੰ ਲਾਈਵ ਹੋਣਾ ਪਿਆ, ਕਿ ਕਿਉਂ ਨਹੀਂ ਯਕੀਨ ਸਰਕਾਰੀ ਹਸਪਤਾਲਾਂ ਤੇ, ਇਹ ਵੀ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਨੇ। ਸਾਡੇ ਨਾਲ ਨੌਜਵਾਨ ਆਗੂ ਨੇ ਗੋਲਡੀ ਤੂਰ, ਸਮਾਜ ਸੇਵਕ ਨੇ, ਮੌਜੂਦ ਨੇ, ਗੱਲਬਾਤ ਕਰਾਂਗੇ। ਗੋਲਡੀ ਜੀ, ਸਵਾਗਤ ਹੈ ਤੁਹਾਡਾ punjabi lok channel ਤੇ।
ਧੰਨਵਾਦ ਅਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮੇਂ-ਸਮੇਂ ਤੇ ਜੋ ਸਮਾਜ 'ਚ ਕੁਰੀਤੀਆਂ ਫੈਲ ਰਹੀਆਂ ਨੇ ਉਹਨਾਂ ਦੀ ਆਵਾਜ਼ ਤੁਸੀਂ ਚੱਕਦੇ ਰਹਿੰਦੇ ਹੋ।
ਬਿਲਕੁਲ। ਗੋਲਡੀ ਜੀ, ਕਿਵੇਂ ਦੇਖਦੇ ਆ ਆਪਣੇ ਨਾਲ ਆ ਜ਼ਿਲ੍ਹਾ ਪਟਿਆਲਾ, ਪਟਿਆਲੇ ਦਾ ਵੱਡਾ ਹਸਪੀਟਲ ਆ ਜੀ ਰਜਿੰਦਰਾ ਹਸਪੀਟਲ। ਕਹਿੰਦੇ ਨੇ ਕਿ ਇੱਧਰ ਮਾਲਵਾ ਬੈਲਟ ਜਦੋਂ ਵੀ ਕੋਈ ਸੀਰੀਅਸ ਕੇਸ ਹੁੰਦਾ ਤਾਂ ਪਟਿਆਲੇ ਦੇ ਰਜਿੰਦਰਾ ਹਸਪੀਟਲ ਜਾਂਦਾ, ਉਸ ਤੋਂ ਬਾਅਦ ਸਿੱਧਾ ਪੀਜੀਆਈ ਰੈਫਰ, ਯਾਨੀ ਕਿ ਪੀਜੀਆਈ ਤੋਂ ਪਹਿਲਾਂ ਰਜਿੰਦਰਾ ਹਸਪੀਟਲ ਆ। ਪਰ ਉਹ ਜੋ ਡਾਕਟਰ ਦੀ ਵੀਡੀਓ ਵਾਇਰਲ ਹੁੰਦੀ ਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਮੰਦਭਾਗੀ ਗੱਲ ਹੈ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ। ਜੋ ਲਾਈਟ ਚਲੀ ਜਾਣ ਦਾ ਉੱਥੇ ਸਿਲਸਿਲਾ ਬਣਾ ਨਹੀਂ ਹੋਣਾ ਚਾਹੀਦਾ ਸੀ। ਕੋਈ ਸਮਾਂ ਸੀ ਜਦੋਂ ਜਿਹੜਾ ਰਜਿੰਦਰਾ ਹਸਪੀਟਲ ਨੂੰ ਨਾ ਬਹੁਤ ਵੱਡਾ ਹਸਪੀਟਲ ਗਿਣਿਆ ਜਾਂਦਾ ਸੀ ਸਾਡੇ ਇੱਧਰਲੇ ਇਲਾਕੇ 'ਚ, ਸੰਗਰੂਰ, ਬਠਿੰਡਾ, ਮਾਨਸਾ, ਬਰਨਾਲਾ, ਇਹ ਸਾਰਾ ਏਰੀਆ ਨੂੰ ਇਹ ਹਸਪੀਟਲ ਕਵਰ ਕਰਦਾ ਸੀਗਾ। ਤੇ ਹੁਣ ਵੀ ਜਦ ਕੋਈ ਰੈਫਰ ਕਰਦੇ ਨੇ, ਰਜਿੰਦਰਾ ਹਸਪੀਟਲ ਨੂੰ ਰੈਫਰ ਕਰਦੇ ਨੇ, ਤਾਂ ਕਿਤੇ ਨਾ ਕਿਤੇ ਹੁੰਦਾ ਵੀ ਇਹ ਸੀਰੀਅਸ ਕੇਸ ਹੈ ਤਾਂ ਰਜਿੰਦਰਾ ਹਸਪੀਟਲ ਜਾ ਰਿਹਾ।
ਠੀਕ ਹੈ।
ਉਸ ਦਿਨ ਜਿਹੜਾ ਉਹ ਸੀਨ ਦੇਖ ਕੇ ਇੱਕਦਮ ਜਿਹੜੀ ਲੋਕ ਨੇ ਇਹ ਦਹਿਲ ਝਾਗ ਵੀ ਜੇ ਰਜਿੰਦਰਾ ਹਸਪੀਟਲ 'ਚ ਐਡੀ ਮੰਦਭਾਗੀ ਗੱਲ ਹੋ ਸਕਦੀ ਹੈ ਤਾਂ ਤਾਂ ਸਰਕਾਰ ਦਾ ਪੱਠਾ ਹੀ ਬੈਠਾ ਹੋਇਆ। ਉਦੋਂ ਵੱਡੀ ਮੰਦਭਾਗੀ ਜਿਹੜੀ ਗੱਲ ਹੋਈ ਆ, ਦੇਖੋ ਡਾਕਟਰ ਬਲਵੀਰ ਸਿੰਘ ਆਪ ਡਾਕਟਰ ਨੇ, ਜਿਹੜੇ ਜਾਣਦੇ ਨੇ ਡਾਕਟਰੀ ਪੇਸ਼ਾ, ਡਾਕਟਰ ਬਣਨ ਦੀ ਜਿਹੜੀ ਵਿਧੀ ਹੁੰਦੀ ਹੈ, ਉਹ 'ਚ ਕਿੰਨੀ ਕਿਹੜੀਆਂ ਉਹਨਾਂ 'ਚੋਂ ਗੁਜ਼ਰਨਾ ਪੈਂਦਾ। ਡਾਕਟਰ ਆਪ ਕੀ ਬਿਆਨ ਦੇ ਰਿਹਾ ਵੀ ਸਾਡਾ ਡਾਕਟਰ ਘਬਰਾ ਗਿਆ, ਜਦ ਕਿ ਡਾਕਟਰ ਕਿਹੇ ਜਿਹਾ ਪੇਸ਼ੇਵਰ ਬੰਦਾ ਜਿਹੜਾ ਕਿਸੇ ਵੀ ਹਾਲਤ 'ਚ ਘਬਰਾਉਂਦਾ ਨਹੀਂ, ਉਹਨਾਂ ਨੂੰ ਸਿਖਲਾਈ ਉਹ ਜਿਹੀ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਡਾਕਟਰ ਬਲਵੀਰ ਸਿੰਘ ਆਪਦੀ ਸਰਕਾਰ ਦੀ ਨਾਕਾਮੀ ਨੂੰ ਲੁਕਾਉਂਦੇ ਹੋਏ ਆਪਦੇ ਕਲੀਗ ਡਾਕਟਰ ਤੇ ਐਡਾ ਬਲੇਮ ਪਾ ਰਹੇ ਨੇ, ਪਰ ਜੇ ਕੋਈ ਜਾਣਕਾਰ ਜਾਂ ਸੂਝਵਾਨ ਬੰਦਾ ਉਹ ਡਾਕਟਰ ਦੀ ਅੱਜ ਵੀ ਵੀਡੀਓ ਕੱਢ ਕੇ ਦੇਖੇ ਨਾ, ਉਹ ਡਾਕਟਰ ਇੱਕ ਪਰਸੈਂਟ ਵੀ ਉਹ ਘਾਬਰਿਆ ਹੋਇਆ ਨਹੀਂ ਲੱਗ ਰਿਹਾ ਸੀ ਪੂਰਾ। ਅੱਛਾ, ਉਦੋਂ ਬਾਅਦ ਲਾਈਟ ਅੱਧੇ ਅੱਧੇ ਘੰਟੇ ਬਾਅਦ, ਪੰਦਰਾਂ ਪੰਦਰਾਂ ਮਿੰਟ ਬਾਅਦ ਲਾਈਟ ਜਾਂਦੀ ਰਹੀ। ਉਹ ਮਰੀਜ਼ ਦਾ ਪੇਟ ਖੁੱਲਿਆ ਪਿਆ, ਉਹ ਫਿਰ ਵੀ ਮਰੀਜ਼ ਨੂੰ ਹੈਂਡਲ ਕਰ ਰਿਹਾ। ਉਦੋਂ ਬਾਅਦ ਫਿਰ ਵੀ ਉਹਨੇ ਮਰੀਜ਼ ਦਾ ਆਪਰੇਸ਼ਨ ਕੀਤਾ। ਇਸ ਕਰਕੇ ਇੱਥੋਂ ਪਤਾ ਲੱਗਦਾ ਵੀ ਬਿਲਕੁਲ ਡਾਕਟਰ ਘਬਰਾਇਆ ਨਹੀਂ ਹੋਇਆ ਸੀਗਾ। ਤੇ ਸਾਨੂੰ ਤਾਂ ਸਗੋਂ ਜਿੰਨੇ ਵੀ ਅਸੀਂ ਦੇਸ਼ ਵਾਸੀ ਹਾਂ, ਉਸ ਡਾਕਟਰ ਦਾ ਧੰਨਵਾਦ ਕਰਨਾ ਚਾਹੀਦਾ। ਉਹ ਹਿੰਮਤ ਤਾਂ ਕੀਤੀ ਉਹ ਨੌਜਵਾਨ ਡਾਕਟਰ ਨੇ, ਬਹੁਤ ਵੱਡੀ ਹਿੰਮਤ ਹੈ। ਉਹਨੇ ਕੈਮਰੇ ਮੂਹਰੇ ਆ ਕੇ, ਨਹੀਂ ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ, ਮੇਰੀ ਮੇਰੀ ਤਨਖਾਹ।
ਨਹੀਂ ਨਹੀਂ, ਜਾਣੀ ਕਿ ਡਾਕਟਰ ਡਰ ਵੀ ਸਕਦੇ ਹੁੰਦੇ ਨੇ ਵੀ ਸਾਡੇ ਤੇ ਕੱਲ ਨੂੰ ਕਾਰਵਾਈ ਨਾ ਹੋ ਜੇ, ਸਰਕਾਰ ਕਾਰਵਾਈ ਨਾ ਕਰਦੇ, ਵੀ ਕੁਤਾਹੀ ਦਿਖਾਤੀ, ਵੀ ਕੁਤਾਹੀ ਦਿਖਾਉਣੀ ਨਹੀਂ ਚਾਹੀਦੀ ਸੀ।
ਵੀਰ ਜੀ, ਇਹ ਪਹਿਲੀ ਵਾਰ ਨਹੀਂ ਹੋਇਆ ਰਜਿੰਦਰਾ ਹਸਪੀਟਲ 'ਚ ਲਾਈਟ ਗਈ ਹੈ। ਪਹਿਲਾਂ ਐਮਰਜੈਂਸੀ 'ਚ ਡੇਢ ਡੇਢ ਘੰਟਾ ਲਾਈਟ ਬੰਦ ਰਹੀ, ਉਹ ਉਹ ਕੋਈ ਕਿਉਂ ਨਹੀਂ ਬੋਲਿਆ? ਇਹ ਡਾਕਟਰ ਨੇ ਹਿੰਮਤ ਕੀਤੀ, ਇਹ ਡਾਕਟਰ ਬੋਲਿਆ। ਜਦੋਂ ਪੱਤਰਕਾਰਾਂ ਤੁਹਾਡੇ ਵਰਗੇ ਵੀਰ ਨੇ ਜਾ ਕੇ ਉੱਥੇ ਦੀ ਮੈਨੇਜਮੈਂਟ ਨੂੰ ਪੁੱਛਿਆ ਤਾਂ ਗੋਲਮੋਲ ਜਵਾਬ ਦਿੰਦੇ ਸੀ ਵੀ ਲਾਈਟ ਤਾਂ ਗਈ ਹੋ ਨਹੀਂ ਜੀ, ਜਦ ਕਿ ਨਿਊਜ਼ ਬਹੁਤ ਵੱਡੀ ਚੱਲੀ, ਉੱਥੇ ਲਾਈਟ ਡੇਢ ਘੰਟੇ ਬੰਦ ਰਹੀ। ਇਹ ਡਾਕਟਰ ਨੇ ਬਹੁਤ ਹਿੰਮਤ ਦਿਖਾਈ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਉਸ ਡਾਕਟਰ ਦਾ। ਤੇ ਉਹ ਨੌਜਵਾਨ ਡਾਕਟਰ ਇਹੋ ਜਿਹੀ ਪਿੱਠ ਤੇ ਖੜਨ ਦੀ ਬਜਾਏ ਨਾ, ਮੰਤਰੀ ਸੌਰੀ, ਇਹੋ ਜਿਹੇ ਡਾਕਟਰ ਨੂੰ ਆਪਾਂ ਇਹ ਉਹਨੂੰ ਕਸੂਰਵਾਰ ਠਹਿਰਾਉਣ ਦੀ ਬਜਾਏ ਨਾ, ਡਾਕਟਰ ਬਲਵੀਰ ਸਿੰਘ ਨੂੰ ਚਾਹੀਦਾ ਸੀ ਉਹਨੂੰ ਸ਼ਾਬਾਸ਼ ਦਿੰਦਾ ਵੀ ਬਹੁਤ ਵਧੀਆ ਗੱਲ ਹੈ, ਡਾਕਟਰ ਨੇ ਹਿੰਮਤ ਕੀਤੀ ਆ, ਸਾਨੂੰ ਇਹ ਕੁਰੀਤੀ ਸਾਹਮਣੇ ਲਿਆ ਕੇ ਉਹਨੇ ਸਾਨੂੰ ਦੱਸਿਆ, ਅਸੀਂ ਇਹਨੂੰ ਦੂਰ ਕਰਾਂਗੇ। ਜਦ ਕਿ ਉਸ 'ਚ ਡਾਕਟਰ ਦਾ ਕੋਈ ਕਸੂਰ ਨਹੀਂ। ਡਾਕਟਰ ਨੇ ਲਾਈਟ ਦਾ ਅਰੇਂਜਮੈਂਟ ਨਹੀਂ ਕਰਨਾ, ਜਿਵੇਂ ਡਾਕਟਰ ਸਾਹਿਬ ਮੰਤਰੀ ਕਹਿ ਰਹੇ ਨੇ ਵੀ ਉਹਨੇ ਜੀ ਉਹਨੂੰ ਜਨਰੇਟਰ ਵਾਲੇ ਨੂੰ ਫੋਨ ਕਰਨਾ ਸੀ, ਉਹਨੇ ਲਾਈਟ ਉਹਦੀ ਡਿਊਟੀ ਬਣਦੀ ਆ। ਯਾਰ ਇਹ ਤਾਂ ਤੁਹਾਡੀ ਮੈਨੇਜਮੈਂਟ ਦੀ ਡਿਊਟੀ ਬਣਦੀ ਆ, ਤਾਂ ਬਿਜਲੀ ਬੋਰਡ ਨਾਲ ਸੰਬੰਧਿਤ ਮਹਿਕਮੇ ਦੀ ਡਿਊਟੀ ਬਣਦੀ ਆ। ਤੁਹਾਨੂੰ ਪਹਿਲਾਂ ਲੈਟਰ ਗਏ ਨੇ, ਤੁਹਾਨੂੰ ਪਹਿਲਾਂ ਹਰ ਮੈਨੂੰ ਲੱਗਦਾ ਮਹੀਨੇ ਪਹਿਲਾਂ ਤੁਹਾਨੂੰ ਕਿਹਾ ਗਿਆ ਵੀ ਤੁਹਾਡਾ ਜਿਹੜਾ ਲਾਈਟ ਦਾ ਸਿਸਟਮ ਹੈ ਉਰੇ ਠੀਕ ਨਹੀਂ, ਓ ਪੀ ਡੀ 'ਚ ਜਿੱਥੇ ਆਪਰੇਸ਼ਨ ਚੱਲਦੇ ਨੇ ਉੱਥੇ ਦਾ ਸਪੈਸ਼ਲ ਯੂਨਿਟ ਚਾਹੀਦਾ।
ਬਿਲਕੁਲ, ਪਰ ਗੋਲਡੀ ਜੀ, ਜੇ ਗੱਲਬਾਤ ਕਰੀਏ, ਆਪਾਂ ਪਹਿਲੇ ਦਿਨ ਤੋਂ ਦੇਖਦੇ ਹਾਂ ਕਿ ਸਰਕਾਰੀ ਚੀਜ਼ਾਂ ਤੋਂ ਕੰਨੀ ਕਤਰਾਉਂਦਾ ਕੋਈ ਵੀ ਸਰਕਾਰੀ, ਹੁਣ ਸਰਕਾਰੀ ਸਕੂਲ ਨੇ, ਅਗਲਾ ਕਹਿੰਦਾ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਓ। ਸਰਕਾਰੀ ਕੋਈ ਆਪਾਂ ਨੇ ਕੋਈ ਦਿੱਕਤ ਆ ਗਈ, ਕੋਈ ਐਕਸੀਡੈਂਟ ਹੁੰਦਾ, ਕੋਈ ਆਪਾਂ ਨੇ ਇਲਾਜ ਕਰਵਾਉਣਾ, ਫੇਰ ਵੀ ਕਈ ਵਾਰੀ ਅਗਲਾ ਇਹ ਗੱਲ ਕਹਿੰਦਾ ਕਿ ਪ੍ਰਾਈਵੇਟ 'ਚ ਕਰਾਓ ਜੀ, ਸਰਕਾਰੀ ਵਾਲੇ ਕੁਤਾਹੀ ਕਰ ਜਾਂਦੇ ਨੇ। ਸਰਕਾਰੀ ਪਹਿਲਾਂ ਹੀ ਬਦਨਾਮ ਹੋਈ ਪਈ ਹੈ, ਜਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਫਿਰ ਸਰਕਾਰੀ ਤੋਂ ਤਾਂ ਉਹੀ ਵਿਸ਼ਵਾਸ ਉੱਠ ਜਾਂਦਾ।
ਤਾਂ ਹੀ ਡਰਦੇ ਨੇ ਨਾ, ਦੇਖੋ ਲੋਕ ਤਾਂ ਹੀ ਡਰਦੇ ਨੇ ਜਦੋਂ ਇਹਨਾਂ ਨੂੰ ਦੇਖੋ ਐਡੀ ਵੱਡੀ ਪ੍ਰੋਬਲਮ ਕ੍ਰੀਏਟ ਹੋ ਗਈ, ਬਾਈ ਚਾਂਸ ਜਿਹੜਾ ਉਹ ਆਪਰੇਟ ਤੇ ਉਹ ਮਰੀਜ਼ ਪਿਆ ਸੀ, ਉਹ ਉਹਦੀ ਕੋਈ ਮੰਦਭਾਗੀ ਗੱਲ ਹੋ ਜਾਂਦੀ ਉਹਦੇ ਨਾਲ, ਇਹੋ ਜਿਹੀਆਂ ਗੱਲਾਂ ਦੇਖ ਕੇ ਜਿਹੜੇ ਅੱਜ ਕੱਲ੍ਹ ਸਾਡੇ ਲੋਕ ਨੇ ਉਹ ਪ੍ਰਾਈਵੇਟ ਹਸਪੀਟਲਾਂ ਕੰਨੀ ਜਾਂਦੇ ਨੇ, ਕਿਉਂਕਿ ਪ੍ਰਾਈਵੇਟ ਹਸਪੀਟਲ ਹਰ ਚੀਜ਼ ਨੂੰ ਮੇਨਟੇਨ ਰੱਖਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਮੈਂ ਤਾਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਆਮ ਜਦੋਂ ਅਸੀਂ ਮਰੀਜ਼ ਨਾ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਜਾਂਦੇ ਹਾਂ, ਉਹਦਾ ਵੀਹ ਵੀਹ ਮਿੰਟ ਬਾਅਦ ਅੱਧੇ ਅੱਧੇ ਘੰਟੇ ਬਾਅਦ ਟੈਸਟ ਹੁੰਦੇ ਨੇ। ਇੱਥੇ ਦਾ ਹਸਪੀਟਲਾਂ 'ਚ ਜਾ ਕੇ ਸਰਕਾਰ 'ਚ ਸੁੱਟ ਦਿਓ, ਇਹ ਆਪ ਕਹਿੰਦੇ ਨੇ ਵੀ ਕੱਲ੍ਹ ਨੂੰ ਆਉਣਗੇ ਜੀ ਡਾਕਟਰ ਜਾਂ ਸਵੇਰੇ ਆਉਣਗੇ, ਕੋਈ ਪੁੱਛਦਾ ਨਹੀਂ ਹੈਗਾ। ਇਸ ਕਰਕੇ ਇਹਨਾਂ ਕਾਰਨਾਂ ਕਰਕੇ ਪ੍ਰਾਈਵੇਟ ਹਸਪੀਟਲ ਨੇ ਉਹ ਬਹੁਤ ਵੱਡੇ ਹੁੰਦੇ ਜਾ ਰਹੇ ਨੇ। ਪ੍ਰਾਈਵੇਟ ਹਸਪੀਟਲਾਂ 'ਚ ਮਰੀਜ਼ਾਂ ਦੀ ਦੇਖ ਰੇਖ ਵੱਧ ਰਹੀ ਹੈ। ਠੀਕ ਹੈ, ਫੀਸ ਤਾਂ ਜ਼ਰੂਰ ਲੈਂਦੇ ਨੇ, ਪਰ ਮਰੀਜ਼ ਨੂੰ ਇੱਕ ਵਾਰ ਮਰੇ ਹੋਏ ਮਰੀਜ਼ 'ਚ ਜਾਨ ਪਾ ਦਿੰਦੇ ਨੇ। ਜਦ ਕਿ ਇੱਥੇ ਜਿਹੜੇ ਹਸਪੀਟਲ ਨੇ, ਜੇ ਨਾ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਬਿਮਾਰ ਹੋ ਜੇ, ਜੇ ਅਗਲਾ ਪੁੱਛਦਾ ਵੀ ਯਾਰ ਕਿਹੜੇ ਹਸਪੀਟਲ 'ਚ ਹੈ, ਜੇ ਅਸੀਂ ਕਹਿ ਦਈਏ ਨਾ ਰਜਿੰਦਰਾ ਹਸਪੀਟਲ 'ਚ ਹੈ ਜਾਂ ਸਰਕਾਰੀ ਹਸਪੀਟਲ 'ਚ ਹੈ, ਤਾਂ ਲੋਕ ਹੋਰ ਹੀ ਨਿਗਾਹ ਨਾਲ ਦੇਖਦੇ ਨੇ, ਪਤਾ ਨਹੀਂ ਯਾਰ ਇਹ ਆਪਦੇ ਮਰੀਜ਼ ਦੀ ਕੇਅਰ ਨਹੀਂ ਕਰਦੇ, ਉੱਥੇ ਮਰਨ ਵਾਸਤੇ ਲੈ ਗਏ। ਇਹ ਇਹ ਲੋਕਾਂ ਦੇ ਮਾਈਂਡ ਸੈਟਅਪ ਹੋਇਆ ਹੋਇਆ। ਜਦ ਕਿ ਜੇ ਅਸੀਂ ਐਂ ਕਹਿ ਦਈਏ ਵੀ ਅਸੀਂ ਪ੍ਰਾਈਵੇਟ ਹਸਪੀਟਲ 'ਚ ਤਾਂ ਤਾਂ ਉੱਥੋਂ ਲੱਗਦਾ ਵੀ ਹਾਂ ਯਾਰ ਇਹ ਡਾਕਟਰ ਇਹ ਆਪਦੇ ਮਰੀਜ਼ ਦੀ ਕੇਅਰ ਕਰਦੇ ਨੇ। ਸਾਡੀਆਂ ਸਰਕਾਰਾਂ ਦਾ ਕੋਈ ਵੀ ਸਰਕਾਰੀ ਅਦਾਰਾ ਹੈ, ਭਾਵੇਂ ਉਹ ਹਸਪੀਟਲ ਲਾ ਲਓ, ਭਾਵੇਂ ਉਹ ਸਕੂਲ ਲਾ ਲਓ, ਤੁਸੀਂ ਐਂ ਦੇਖੋ, ਜੇ ਆਪਾਂ ਕਹਿ ਦਈਏ ਸਾਡਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ, ਉਹ ਕਹਿਣਗੇ ਯਾਰ ਇਹ ਤਾਂ ਫਿਰ ਕਿਹੜਾ ਪੜ੍ਹਾਉਂਦੇ ਹੋਣਗੇ। ਸਾਡੀਆਂ ਸਰਕਾਰਾਂ ਦੇ ਇਮੇਜ ਇੰਨੀ ਗਿਰੀ ਪਈ ਹੈ ਕਿ ਹੋਰ ਕੋਈ ਕਾਰਨ ਨਹੀਂ ਹੈਗਾ, ਕਾਰਨ ਆਹੀ ਆ ਮਿਸਮੈਨੇਜਮੈਂਟ। ਡਾਕਟਰ ਬਲਬੀਰ ਸਿੰਘ ਨੂੰ ਜਿਹੜੀ ਚੀਜ਼ ਤੇ ਉਹਨੂੰ ਉਹ ਕਰਨਾ ਚਾਹੀਦਾ ਸੀ, ਸਪੈਸ਼ਲ ਉਹਨੂੰ ਬੁਲਾ ਕੇ ਡਾਕਟਰ ਨੂੰ ਸ਼ਾਬਾਸ਼ ਦਿੰਦਾ, ਤੇ ਇਹਦੇ ਨਾਲ ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਜਾ ਕੇ ਲਾਈਨ ਹਾਜ਼ਰ ਕਰਦਾ ਵੀ ਯਾਰ ਤੁਹਾਡੀ ਡਿਊਟੀ ਬਣਦੀ ਹੈ। ਤਾਂ ਹੋ ਸਕਦਾ ਡਾਕਟਰ ਬਲਵੀਰ ਸਿੰਘ ਨੂੰ ਲੋਕ ਹਾਂ ਕਹਿੰਦੇ ਕਿ ਵਧੀਆ ਤੂੰ ਯਾਰ ਆਪ ਡਾਕਟਰੀ ਪੇਸ਼ੇ ਦਾ, ਤੇਰੇ ਸ਼ਹਿਰ ਦਾ ਹਸਪੀਟਲ ਇੱਕ ਨਾਮਵਰ ਹਸਪੀਟਲ, ਇਹ ਹਾਲਾਤ ਨੇ, ਆਮ ਹਸਪੀਟਲਾਂ 'ਚ ਕੀ ਹੁੰਦਾ ਹੋਊਗਾ?
ਬਿਲਕੁਲ, ਪਰ ਹਾਲਾਤ ਕਿਉਂ ਨਹੀਂ ਸੁਧਰ ਰਹੇ? ਕੀ ਲੱਗਦਾ, ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਲੰਘੀਆਂ ਨੇ, ਕਾਂਗਰਸ ਦੀਆਂ ਲੰਘੀਆਂ ਨੇ, ਹੁਣ ਆਮ ਆਦਮੀ ਪਾਰਟੀ ਆਈ ਆ, ਸੀਐਮ ਭਗਵੰਤ ਮਾਨ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਕਿ ਸਾਰਾ ਸਿਹਤ ਤੇ ਸਿੱਖਿਆ ਤੇ ਸਾਡਾ ਪੂਰਾ ਧਿਆਨ ਹੋਊਗਾ, ਵੀ ਇਹਨੂੰ ਅਸੀਂ ਐਵੇਂ ਦਾ ਕਰ ਦਾਂਗੇ ਵੀ ਪ੍ਰਾਈਵੇਟ ਭੁੱਲ ਜਾਓਗੇ, ਇੱਥੋਂ ਤੱਕ ਕਹਿ ਰਹੇ ਤੇ ਕੀ ਫਰਕ ਪਿਆ ਕੁਛ?
ਦੇਖੋ, ਮਾਨ ਸਾਹਿਬ ਦਾ ਤਾਂ ਜਿਹੜਾ ਉਹ ਕਹਿੰਦੇ ਨੇ ਨਾ, ਉਹ ਤੋਂ ਤਾਂ ਐਂ ਡਰ ਲੱਗਦਾ ਵੀ ਇਹਨੇ ਆਹ ਮੁੱਦਾ ਛੇੜ ਲਿਆ, ਇਹ ਤਾਂ ਹੁਣ ਇਹਨੇ ਕਰਦਾ ਹੀ ਨਹੀਂ। ਉਹਨੇ ਸਿੱਖਿਆ ਤੇ ਸਿਹਤ ਦਾ ਕੀਤਾ, ਸਭ ਤੋਂ ਮਾੜਾ ਹਾਲ ਹੈ। ਤੁਸੀਂ ਆਹ ਦੇਖਿਆ ਲਾਈਟ ਗਈ, ਹੈਰਾਨਗੀ ਦੀ ਗੱਲ ਹੈ, ਫਰੀਦਕੋਟ ਦੇ ਪਹਿਲੀ ਵਾਰ ਹੋਇਆ ਸਕੂਲ 'ਚ ਪੜ੍ਹਦੇ ਜਵਾਕ ਟੈਂਕੀ ਤੇ ਚੜ੍ਹੇ ਨੇ ਵੀ ਸਾਡੇ ਕੋਈ ਟੀਚਰ ਨਹੀਂ ਹੈਗਾ, ਸਾਡੇ ਕੋਈ ਪ੍ਰਿੰਸੀਪਲ ਨਹੀਂ, ਸਾਡੇ ਇੱਕ ਸਕੂਲ 'ਚ ਕੋਚ ਹੈ ਉਹ ਅੱਗੇ ਪਿਆ ਰਹਿੰਦਾ। ਜਵਾਕ ਆਪਦੇ ਭਵਿੱਖ ਨੂੰ ਦੇਖਦੇ ਹੋਏ ਵੀ ਸਾਨੂੰ ਉਰੇ ਕੋਈ ਪੜ੍ਹਾ ਨਹੀਂ ਰਿਹਾ, ਉਹ ਟੈਂਕੀ ਤੇ ਚੜ੍ਹ ਰਹੇ ਨੇ, ਪਹਿਲੀ ਵਾਰ ਹੋਇਆ। ਰਹੀ ਤੁਸੀਂ ਗੱਲ ਕਰ ਰਹੇ ਹੋ ਪਹਿਲੀਆਂ ਸਰਕਾਰਾਂ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਠੀਕ ਹੈ, ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ, ਪਰ ਕਦੇ ਵੀ ਹਸਪੀਟਲਾਂ 'ਚ ਇਹੋ ਜਿਹੀ ਵਾਰਦਾਤ ਨਹੀਂ ਕਦੇ ਹੋਈ ਕਦੇ ਕੋਈ ਨੌਜਵਾਨ ਜਵਾਕ ਸਕੂਲ ਦੀ ਟੈਂਕੀ ਤੇ ਨਹੀਂ ਚੜ੍ਹਿਆ। ਇਹ ਤਾਂ ਕਹਿੰਦਾ ਸੀ ਸਾਡੀ ਸਰਕਾਰ ਬਣਾਓ, ਅਸੀਂ ਧਰਨੇ ਨਹੀਂ ਲੱਗਣ ਦਿੰਦੇ। ਹਰ ਮਹਿਕਮਾ ਧਰਨੇ ਤੇ ਬੈਠਾ ਅੱਜ, ਕੰਪਿਊਟਰ ਵਾਲੇ ਉਹ ਬੈਠੇ ਨੇ, ਡਾਕਟਰ ਉਹ ਬੈਠੇ ਨੇ, ਕਿਸਾਨ ਉਹ ਪਿੱਟ ਰਿਹਾ, ਆੜ੍ਹਤੀਆ ਉਹ ਪਿੱਟ ਰਿਹਾ, ਦੁਕਾਨ।
ਬਿਲਕੁਲ, ਪਰ ਹਸਪੀਟਲ ਦੀ ਜੇ ਆਪਾਂ ਗੱਲ ਕਰੀਏ, ਕੀ ਲੱਗਦਾ ਉੱਥੇ ਕੁਤਾਹੀ ਮੈਨੇਜਮੈਂਟ ਦੀ ਨਿਕਲੀ, ਕੁਤਾਹੀ ਉੱਥੇ ਜਿਹੜੀ ਲੌਬੀ ਆ ਜਾਂ ਜਿਹੜੇ ਦੇਖ ਰਹੇ ਨੇ ਉਹਨੂੰ, ਉਹਨਾਂ ਦੀ ਕੁਤਾਹੀ ਆ ਵੀ ਪੂਰਾ ਧਿਆਨ ਰੱਖਣਾ ਚਾਹੀਦਾ, ਜਨਰੇਟਰ ਦਾ ਵੀ ਧਿਆਨ ਵੀ ਕੁਤਾਹੀ ਨਾ ਹੋ ਜੇ, ਕਿਉਂਕਿ ਉੱਥੇ ਇੱਕ ਸਕਿੰਟ 'ਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਬਿਲਕੁਲ, ਮੈਨੇਜਮੈਂਟ ਦੀ ਤਾਂ ਹੈਗੀ ਹੈ ਨਾ, ਜਿਹੜਾ ਜਿਹੜਾ ਉਹ ਉੱਥੇ ਦੇਖ ਰੇਖ ਕਰ ਰਿਹਾ ਉਹਨਾਂ ਦੀ ਕੁਤਾਹੀ ਤਾਂ ਹੈਗੀ ਨਾ। ਦੇਖੋ ਗਲਤੀ ਕੀ ਹੋ ਜਾਂਦੀ ਵੀ ਪਹਿਲੀ ਵਾਰ ਹੋਇਆ, ਇਹ ਪਹਿਲੀ ਵਾਰ ਹੋਇਆ, ਚਲੋ ਅੱਗੇ ਤੋਂ ਗੌਰ ਕਰਨੀ ਚਾਹੀਦੀ ਹੈ। ਪਰ ਜਿਹੜੀ ਇੱਕ ਚੀਜ਼ ਦਸ ਵਾਰ ਹੋ ਗਈ, ਸਰਕਾਰ ਫੇਰ ਨਹੀਂ ਉਹ ਤੇ ਗੌਰ ਕਰ ਰਹੀ। ਉਹ ਤਾਂ ਤੁਸੀਂ ਐਡੇ ਐਡੀਆਂ ਗੱਲਾਂ ਕਰਦੇ ਹੋ, ਅਸੀਂ ਐਡੇ ਐਡੇ ਹਸਪੀਟਲ ਬਣਾ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ, ਥੋਤੋਂ ਜਿਹੜੇ ਪੁਰਾਣੇ ਨਾਮਵਰ ਹਸਪੀਟਲ ਹੈ ਉਹਨਾਂ ਦਾ ਤੁਸੀਂ ਸੱਤਿਆਨਾਸ਼ ਕਰ ਰਹੇ ਹੋ। ਤੁਸੀਂ ਕਦੇ ਕਹਾਵਤਾਂ ਕਹਿੰਦੇ ਹੋ ਅਸੀਂ ਇੱਥੇ ਐਡਾ ਵੱਡਾ ਪ੍ਰੋਜੈਕਟ ਲਿਆਂਦਾ ਜੀ, ਕਦੇ ਤੁਸੀਂ ਉੱਥੇ ਕਹਿੰਦੇ ਬਡਰੁੱਖਾਂ ਕਹਿ ਰਹੇ ਹੋ, ਪਰ ਜਿਹੜੇ ਹਸਪੀਟਲ ਦਾ ਨਾਮ ਹੈ ਦੁਨੀਆ 'ਚ ਰਜਿੰਦਰਾ ਹਸਪੀਟਲ, ਪੀਜੀਆਈ ਤੋਂ ਬਾਅਦ ਗਿਣਿਆ ਜਾਂਦਾ ਰਜਿੰਦਰਾ ਹਸਪੀਟਲ, ਤਾਂ ਉਹਦਾ ਤੁਸੀਂ ਆਹ ਸੱਤਿਆਨਾਸ਼ ਕਰ ਰਹੇ ਹੋ। ਤੁਸੀਂ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾਓਗੇ? ਲੋਕ ਹੁਣ ਸਾਰੇ ਸਿਆਣੇ ਨੇ, ਲੋਕ ਸਮਝ ਚੁੱਕੇ ਨੇ ਵੀ ਇਹ ਇਸ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਹਰ ਹਰ ਮੁੱਦੇ ਤੇ ਸਰਕਾਰ ਫੇਲ ਹੋਈ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਹੁਣ ਜਿਵੇਂ ਦੀ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਸਟੇਟਮੈਂਟ ਪੰਜਾਬ ਦੇ ਸਿਹਤ ਮੰਤਰੀ ਦੀ ਆਉਂਦੀ ਆ, ਲੋਕਾਂ ਦੇ ਦਿਮਾਗ ਤੇ ਕੀ ਜਾਊਗਾ? ਜਿਹੜੇ ਪੰਜਾਬ ਦੇ ਵੋਟਰ ਨੇ, ਵਾਸੀ ਨੇ, ਉਹਨਾਂ ਦੇ ਦਿਮਾਗ ਤੇ ਕੀ ਚੱਲ ਰਿਹਾ?
ਦਿਮਾਗ ਤੇ ਬਾਈ ਜੀ ਪਹਿਲਾਂ ਹੀ ਲੋਕ ਸਰਕਾਰੀ ਚੀਜ਼ਾਂ ਤੋਂ ਤਾਂ ਪਹਿਲਾਂ ਹੀ ਡਰ ਰਹੇ ਨੇ, ਲੋਕ ਹੋਰ ਸਰਕਾਰੀ ਹਸਪਤਾਲਾਂ 'ਚ ਜਾਣੋਂ ਬੰਦ ਕਰ ਦੇਣਗੇ। ਹੁਣ ਕਿਸੇ ਨੇ ਆਪਰੇਟ ਨਹੀਂ ਕਰਾਉਣਾ ਜੀ, ਸਰਕਾਰੀ ਹਸਪੀਟਲ 'ਚ ਕਿਸੇ ਨੇ ਆਪਰੇਟ ਨਹੀਂ ਕਰਾਉਣਾ। ਇਹੀ ਕਾਰਨ ਹੈ ਨਾ ਪ੍ਰਾਈਵੇਟ ਹਸਪੀਟਲਾਂ ਦਾ ਜ਼ਿਆਦਾ ਵਧਣਾ, ਪ੍ਰਾਈਵੇਟ ਹਸਪੀਟਲਾਂ ਦੀਆਂ ਵੱਡੀਆਂ ਵੱਡੀਆਂ ਇਮਾਰਤਾਂ ਉਸਾਰੀਆਂ ਜਾਣੀਆਂ, ਆਹ ਹੀ ਕਾਰਨ ਹੈ। ਜੇ ਦੇਖੋ, ਜੇ ਕਿਸੇ ਮਰੀਜ਼ ਨੂੰ ਸਰਕਾਰੀ ਹਸਪੀਟਲ 'ਚ ਵਧੀਆ ਸਹੂਲਤ ਮਿਲੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਮਰੀਜ਼ ਇੱਥੋਂ ਠੀਕ ਹੋ ਕੇ ਆਊਗਾ, ਉਹ ਜਾਂਦੇ ਹੀ ਨਹੀਂ ਪ੍ਰਾਈਵੇਟ 'ਚ। ਉਹ ਪ੍ਰਾਈਵੇਟ 'ਚ ਭੇਜਦੇ ਨੇ ਕਿਉਂਕਿ ਜਿਹੜੇ ਮੰਤਰੀ ਨੇ ਨਾ, ਇਹਨਾਂ ਨੇ ਦੇਖੋ ਹੁਣ ਨਾਮ ਪਿੱਛੇ ਡਾਕਟਰ ਦਾ ਲੱਗ ਗਿਆ, ਪਰ ਇਹਨਾਂ ਨੇ ਆਪਣੇ ਗੱਫੇ ਵੀ ਲੈਣੇ ਨੇ। ਉਹ ਜੇ ਹੁਣ ਇਹ ਸਰਕਾਰੀ ਹਸਪੀਟਲ 'ਚ ਸਾਰਾ ਮੇਨਟੇਨ ਕਰ ਦੇਣਗੇ, ਉੱਦਣ ਹੀ ਇਹਨਾਂ ਨੂੰ ਪ੍ਰਾਈਵੇਟ ਵਾਲਿਆਂ ਨੇ ਜਿਹੜੇ ਇਹਨਾਂ ਨੂੰ ਫੰਡ ਦਿੰਦੇ ਨੇ ਇਲੈਕਸ਼ਨ 'ਚੋਂ ਬੰਦ ਕਰ ਦੇਣਾ। ਇਸ ਕਰਕੇ ਇਹ ਸਾਰੀ ਖੇਡ ਜਿਹੜੀ ਆ ਚੱਲ ਰਹੀ ਨਾ ਸਿਆਸਤ ਦੀ, ਇਹ ਆਮ ਪਬਲਿਕ ਤੋਂ ਕੋਹਾਂ ਦੂਰ ਹੈ। ਆਮ ਪਬਲਿਕ ਬਾਰੇ ਕੋਈ ਨਹੀਂ ਸੋਚਦਾ, ਇਹ ਸਿਰਫ ਆਪਦੀਆਂ ਵੋਟਾਂ ਦੇਖਦੇ ਨੇ ਜਾਂ ਇਹ ਦੇਖਦੇ ਨੇ ਵੀ ਸਾਡੀ ਫੋਕੀ ਬੱਲੇ ਬੱਲੇ ਕਿਵੇਂ ਹੋਵੇ।
ਬਿਲਕੁਲ, ਤੁਹਾਨੂੰ ਕੀ ਲੱਗਦਾ, ਤੁਸੀਂ ਸਿਆਸਤ ਤੋਂ ਉੱਪਰ ਉੱਠ ਕੇ ਕੀ ਚਾਹੁੰਦੇ ਹੋ ਕਿ ਸਰਕਾਰੀ ਕੰਮਕਾਜ ਕਿਵੇਂ ਦਾ ਹੋਵੇ? ਸਰਕਾਰੀ ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ?
ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਦੇਖੋ ਇਹ ਹਸਪੀਟਲ ਨੇ, ਐਡੇ ਐਡੀਆਂ ਇਮਾਰਤਾਂ ਬਣੀਆਂ ਹੋਈਆਂ ਨੇ, ਇਹਨਾਂ 'ਚ ਜਿਹੜੀ ਚੀਜ਼ ਦੀ ਘਾਟ ਹੈ ਉਹ ਪੂਰੀ ਕਰੋ, ਲਾਈਟ ਦਾ ਸਿਸਟਮ ਪੂਰਾ ਕਰੋ, ਇਹੋ ਜਿਹੇ ਡਾਕਟਰਾਂ ਨੂੰ ਤੁਸੀਂ ਸਨਮਾਨ ਕਰੋ ਤਾਂ ਕਿ ਤੁਹਾਨੂੰ ਹੋਰ ਅਦਾਰਿਆਂ 'ਚ ਵੀ ਜੇ ਕੋਈ ਕੋਈ ਕ੍ਰਿਤੀ ਹੈ ਨਾ ਜਾਂ ਕੋਈ ਘਾਟ ਵਾਧ ਹੈ ਤਾਂ ਉਹ ਹੱਕ ਠੋਕ ਕੇ ਦੱਸਣ ਵੀ ਆਹ ਕਮੀ ਹੈ ਜੀ ਇੱਥੇ। ਇਹਨਾਂ ਨੂੰ ਤਾਂ ਅੱਜ ਛੱਬੀ ਜਨਵਰੀ ਸੀ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਸੀ ਉਹ ਡਾਕਟਰ ਦਾ। ਮੈਨੂੰ ਐਂ ਲੱਗਦਾ ਜਾਂ ਤਾਂ ਉਹ ਡਾਕਟਰ ਦੀ ਬਦਲੀ ਕਰ ਦੇਣਗੇ ਜਾਂ ਉਹ ਡਾਕਟਰ ਨੂੰ ਲਾਈਨ ਹਾਜ਼ਰ ਕਰਕੇ ਉਹਨੂੰ ਸਜ਼ਾ ਪੱਕੀ ਹੈ। ਜਿਹੜੇ ਡਾਕਟਰ ਬਲਬੀਰ ਸਿੰਘ ਦੇ ਬਿਆਨ ਤੋਂ ਮੈਨੂੰ ਲੱਗ ਰਿਹਾ ਉਹਨਾਂ ਸਾਰਾ ਠਿੱਕਰਾ ਹੀ ਉਸ ਡਾਕਟਰ ਦੇ ਸਿਰ ਤੇ ਪੁੱਟਦਾ। ਪਰ ਉਹ ਜਿੰਨਾ ਮਰਜ਼ੀ ਠੀਕ ਕਰਾ ਉਹਦੇ ਡਾਕਟਰ ਦੇ ਸੱਟੀ ਵਾਲੇ। ਅੱਜ ਜਿਹੜੇ ਸਾਡੇ ਪੰਜਾਬ ਦੇ ਵਾਸੀ ਨੇ ਨਾ, ਹਰ ਬੰਦਾ ਕਹਿੰਦਾ ਵੀ ਉਹ ਡਾਕਟਰ ਨੇ ਸ਼ਲਾਘਾਯੋਗ ਗੱਲ ਕੀਤੀ ਹੈ, ਉਹ ਉਹਨੂੰ ਸ਼ਾਬਾਸ਼ ਦੇ ਮਿਲਣੀ ਚਾਹੀਦੀ ਹੈ। ਇੱਕ ਹੋਰ ਤੁਹਾਨੂੰ ਦੱਸ ਦਿਆਂ, ਜੇ ਡਾਕਟਰ ਬਲਬੀਰ ਸਿੰਘ ਨੇ ਉਸ ਡਾਕਟਰ ਤੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਨਾ, ਜਾਂ ਉਹਦੀ ਬਦਲੀ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਉਹਨੂੰ ਕੋਈ ਇਹੋ ਜਿਹਾ ਕੀਤਾ, ਤਾਂ ਪੰਜਾਬ ਦੇ ਲੋਕ ਅੱਜ ਇਹਨਾਂ ਜੁੱਤੀਆਂ ਲੈ ਕੇ ਇਹਨਾਂ ਦੇ ਮਗਰ ਪੈਣ ਵਾਲੇ ਨੇ। ਇਹ ਇਹ ਬੜਾ ਟਾਈਮ ਨਹੀਂ ਜਾਂਦਾ। ਇਸ ਕਰਕੇ ਬੁਰਾ ਹਾਲ ਹੈ। ਸਾਡੇ ਉਰੇ ਲੋਕਲ ਭਵਾਨੀਗੜ੍ਹ ਹਸਪੀਟਲ ਦੇਖ ਲਓ, ਕੋਈ ਕਿਸੇ ਦੇ ਝਰੀਟ ਵੀ ਲੱਗੀ ਹੋਏ ਉਰੇ ਉਰੇ ਡਾਕਟਰ ਨਹੀਂ ਹੈ ਸਾਡੇ, ਹਰੇਕ ਨੂੰ ਚੱਕਦੇ ਨੇ, ਰੈਫਰ ਕਰ ਦਿੰਦੇ ਨੇ ਪਟਿਆਲੇ ਨੂੰ। ਸਾਡੇ ਉਰੇ ਨਾ ਤਾਂ ਕੋਈ ਅੱਖਾਂ ਵਾਲਾ ਡਾਕਟਰ ਹੈ, ਸਾਡੇ ਉਰੇ ਪਾਣੀ ਦਾ ਪ੍ਰਬੰਧ ਨਹੀਂ, ਸਾਡੇ ਉਰੇ ਪਾਰਕਿੰਗ ਦਾ ਪ੍ਰਬੰਧ ਨਹੀਂ ਹੈਗਾ। ਪਿੱਛੇ ਜੇ ਇਹਨਾਂ ਨੇ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਹਸਪਤਾਲਾਂ ਦੀ ਪਾਰਕਿੰਗ ਫ੍ਰੀ ਹੈ, ਰਜਿੰਦਰਾ ਹਸਪੀਟਲ 'ਚ ਲੱਗ ਰਹੀਆਂ ਨੇ ਪਰਚੀਆਂ। ਇਹਨਾਂ ਨੇ ਕਿਹਾ ਸੀਗਾ ਵੀ ਜਿਹੜੀਆਂ ਉਹ ਐਨ ਓ ਸੀ ਲੈਣ ਦੀ ਲੋੜ ਨਹੀਂ ਰਜਿਸਟਰੀਆਂ ਤੇ, ਉਹ ਲੱਗ ਰਹੀਆਂ ਨੇ। ਵੀ ਇਸ ਕਰਕੇ ਦੇਖੋ, ਭਗਵੰਤ ਮਾਨ ਸਰਕਾਰ ਟੋਟਲੀ ਫੇਲ ਹੋ ਚੁੱਕੀ ਹੈ। ਅਸੀਂ ਆਮ ਜਿਹੜੇ ਲੋਕ ਆ, ਅੱਜ ਤਾਂ ਕਹਿਣੀ ਆ, ਜਿਹੜੇ ਬੰਦੇ ਇਹਨਾਂ ਦੀ ਮਦਦ ਕੀਤੀ ਸੀ, ਇਹਨਾਂ ਨਾਲ ਚੱਲੀ ਸੀ, ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਵੀ ਅੱਜ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਕਰ ਰਹੇ ਨੇ ਵੀ ਯਾਰ ਅਸੀਂ ਕਿੰਨਾ ਕੁ ਝੂਠ ਬੋਲੀ ਚੱਲਾਂਗੇ, ਕਿੰਨੀਆਂ ਕੁ ਸਫਾਈਆਂ ਦੇਈ ਚੱਲਾਂਗੇ, ਤਾਂ ਹਰ ਮੁੱਦੇ ਤੇ ਆ ਕਰ ਰਹੇ ਨੇ। ਇਸ ਕਰਕੇ ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਬਹੁਤ ਵੱਡਾ ਮਾਨ ਸਤਿਕਾਰ ਦਿੱਤਾ, ਤੁਸੀਂ ਛੱਡ ਦਿਓ ਦਿੱਲੀ, ਛੱਡ ਦਿਓ ਕੇਜਰੀਵਾਲ। ਤੁਸੀਂ ਤੁਸੀਂ ਤੁਹਾਨੂੰ ਜਿਨ੍ਹਾਂ ਨੇ ਤੁਹਾਨੂੰ ਐਡੀ ਪਦਵੀ ਤੇ ਬਿਠਾਇਆ, ਜਿਸ ਨੂੰ ਬੰਦੇ ਦੀ ਉਮਰਾਂ ਲੰਘ ਜਾਂਦੀਆਂ ਨੇ, ਜਿਹੜੀ ਸੀਟ ਤੇ ਬਾਦਲ ਸਾਹਿਬ ਵਰਗੇ ਮੁੱਖ ਮੰਤਰੀ ਬੈਠੇ ਨੇ, ਉਹ ਤਾਂ ਆਪ ਚਲੇ ਜਾਂਦੇ ਸੀਗੇ, ਉਹ ਕੁਰਸੀ ਤੇ ਤੂੰ ਪਤੰਦਰਾ ਬੈਠਾ, ਤੂੰ ਘੱਟੋ ਘੱਟ ਆਪਣੇ ਪੰਜਾਬ ਵਾਸੀਆਂ ਦਾ ਤੂੰ ਸਿਰਫ ਇੱਕ ਨਾਟਕ ਕਰਦਾ ਮੈਂ ਆਮ ਘਰਾਂ ਦਾ। ਨਾ ਤਾਂ ਤੂੰ ਆਮ ਘਰ ਦਾ ਰਿਹਾ ਮਿੱਤਰਾ, ਨਾ ਤੂੰ ਪੰਜਾਬੀਆਂ ਦਾ ਰਿਹਾ, ਨਾ ਤੂੰ ਪੰਜਾਬ ਦਾ ਰਿਹਾ। ਪਤਾ ਨਹੀਂ ਤੇਰੇ ਪਿੱਛੇ ਤੂੰ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਤੈਨੂੰ ਜੋ ਤੂੰ ਕਹਿੰਦਾ ਹੁੰਦਾ ਸੀ ਉਹ ਕੰਮ ਨਹੀਂ ਕਰਨ ਦੇ ਰਹੀਆਂ। ਪਰ ਜੇ ਤੂੰ ਜਿਹੜੇ ਕਹੀਆਂ ਗੱਲਾਂ ਨੇ ਨਾ ਤੂੰ ਉਹ ਕੰਮ ਕਰੇ, ਮੈਨੂੰ ਨਹੀਂ ਲੱਗਦਾ ਵੀ ਤੇਰੇ ਵਰਗਾ ਨੌਜਵਾਨ ਮੁੰਡਾ ਮੁੱਖ ਮੰਤਰੀ, ਤੂੰ ਤਾਂ ਨੇਰੀਆਂ ਠਾ ਦੇ ਕੰਮ ਦੀਆਂ, ਪਰ ਜਿੰਨਾ ਸੱਤਿਆਨਾਸ਼ ਪੰਜਾਬ ਦਾ ਤੈਂ ਕਰਤਾ, ਮੈਨੂੰ ਲੱਗਦਾ ਹੁਣ ਤੱਕ ਕਿਸੇ ਨੇ ਐਡਾ ਬੁਰਾ ਹਾਲ ਪੰਜਾਬ ਦਾ ਕੀਤਾ ਹੋਊਗਾ।
ਠੀਕ ਹੈ, ਬਿਲਕੁਲ। ਗੋਲਡੀ ਤੂਰ ਨੇ ਗੱਲਬਾਤ ਕੀਤੀ ਆ ਕਿ ਰਜਿੰਦਰਾ ਹਸਪੀਟਲ ਰਜਿੰਦਰਾ ਹਸਪੀਟਲ ਵੱਡਾ ਪੰਜਾਬ ਦਾ ਹਸਪੀਟਲ ਆ, ਜਿਹੜੀ ਉੱਥੇ ਘਟਨਾ ਹੋਈ ਆ ਕਿ ਕੀ ਕਿਤੇ ਨਾ ਕਿਤੇ ਮਾਈਂਡ ਤੇ ਜਾ ਰਿਹਾ ਲੋਕਾਂ ਦੇ, ਪੰਜਾਬ ਦੇ ਵੋਟਰਾਂ ਤੇ, ਪੰਜਾਬ ਦੇ ਪੇਸ਼ੈਂਟਾਂ ਤੇ, ਵੀ ਜਦੋਂ ਜਾਣਾ ਤਾਂ ਉੱਥੇ ਸਰਕਾਰੀ ਚੀਜ਼ ਦੀ ਵੈਲਿਊ ਘਟਦੀ ਆ ਕਿ ਸਰਕਾਰੀ ਹਸਪਤਾਲ 'ਚ ਜੇ ਜਾਵਾਂਗੇ ਉੱਥੇ ਪੂਰੀ ਤਰ੍ਹਾਂ ਸੇਫ ਨਹੀਂ, ਕਿਉਂਕਿ ਦਿੱਕਤਾਂ ਨੇ, ਕਿਤੇ ਆਪਰੇਸ਼ਨ ਕਰਦੇ ਹੋਏ ਲਾਈਟ ਹੀ ਨਾ ਭੱਜੇ। ਸਰਕਾਰ ਨੂੰ ਇਹ ਤੇ ਪੂਰੀ ਗੰਭੀਰ ਹੋਣ ਦੀ ਸਮੇਂ ਦੀ ਮੁੱਖ ਲੋੜ ਆ। ਇੱਥੋਂ ਤੱਕ ਕਹਿ ਰਹੇ ਨੇ ਤੇ ਕਹਿ ਰਹੇ ਨੇ ਕਿ ਜੇ ਸੁਧਾਰ ਲਿਆਉਣਾ ਤਾਂ ਇਹੋ ਜਿਹੀਆਂ ਛੋਟੀਆਂ ਕੁਤਾਹੀਆਂ ਵੀ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ ਜੋ ਕਿਸੇ ਲਈ ਜਾਨ ਦਾ ਖਤਰਾ ਬਣ ਸਕਦੀਆਂ ਨੇ। ਕੈਮਰਾਮੈਨ ਰਾਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.